ਗੱਲ ਸੋਚਦਾ ਵੀ ਮਾਂ ਨੰਗੇ ਪੈਰੀ ਜਲਾਲਪੁਰ ਤੋਂ ਚੱਲ ਕੇ ਹਰ ਮੱਸਿਆ ਦੇ ਦਿਹਾੜੇ ਸੁਲਤਾਨਪੁਰ ਲੋਧੀ ਜਾਂਦੀ ਸੀਗੀ ਵੀ ਮੇਰਾ ਪੁੱਤਰ ਇੱਕ ਦਿਨ ਤਰੱਕੀ ਹਾਸਲ ਕਰੇ। ਮੈਂ ਮਾਂ ਸੁਰਜੀਤ ਕੌਰ ਨੂੰ ਬੇਨਤੀ ਕਰਾਂਗਾ, ਆਓ ਮਾਤਾ ਜੀ ਦੋ ਕਦਮ ਚੱਲ ਕੇ, ਅੱਜ ਤੁਹਾਡਾ ਬੇਟਾ ਦੁਨੀਆ ਦਾ ਮਹਾਨ ਖਿਡਾਰੀ ਹੈ। ਮੇਰਾ ਆਪਣਾ ਮਨ ਜੋ ਹੈ ਉਹ ਭਰ ਆਉਂਦਾ ਜਦੋਂ ਮੈਂ ਆਹ ਗੱਲ ਸੋਚਦਾ ਹਾਂ। ਸੋ ਤਾੜੀਆਂ ਮਾਰ ਦਿਓ ਮਾਂ ਸੁਰਜੀਤ ਕੌਰ ਦੇ ਵਾਸਤੇ ਵੀ। ਮਾਤਾ ਜੀ ਪੁੱਜੋ ਇਹਨਾਂ ਬੱਚਿਆਂ ਦੇ ਲਾਗੇ, ਇੱਕ ਗੁਲਦਸਤਾ ਤੁਹਾਡੇ ਹੱਥ ਦੇ ਵਿੱਚ ਹੋਵੇਗਾ, ਤੁਸੀਂ ਆਪਣੇ ਬੱਚੇ ਦਾ ਮੋਟਰਸਾਈਕਲ ਦੀ ਰਵਾਨਾ।
ਉਹਨਾਂ ਦੇ ਨਾਲ ਉਹਨਾਂ ਦੇ ਭੂਆ ਜੀ ਨੂਰਪੁਰ ਤੋਂ ਮੱਖਣ ਅਲੀ ਜੀ।
ਹਾਂ, ਭੂਆ ਜੀ ਨੂੰ ਮੈਂ ਬੇਨਤੀ ਕਰਾਂਗਾ ਕਿਉਂਕਿ ਭੂਆ ਦੇ ਪਿੰਡ ਅਕਸਰ ਪਾਲਾ ਜਾਂਦਾ ਰਿਹਾ। ਭੂਆ ਜੀ ਸਾਡੇ ਤੇਜ ਕੌਰ ਜੀ, ਸੋ ਬਚਪਨ ਕਿ ਜਿਹੜਾ ਉਹ ਗੁਜ਼ਾਰਿਆ ਪਾਲੇ ਨੇ ਅਕਸਰ ਭੂਆ ਦੇ ਮਾਮੇ ਸਤਰਾਮ ਸਿੰਘ ਉਹਨਾਂ ਦੇ ਘਰੇ, ਸੋ ਮਾਨ ਸਨਮਾਨ ਦੇਣ ਦੇ ਵਾਸਤੇ।
ਕਬੱਡੀ ਕੱਪ ਬਹੁਤ ਵੇਖੇ ਆ, ਬੜੇ ਸਨਮਾਨ ਹੁੰਦੇ ਦੇਖੇ ਆ। ਜਿਹੜੀ ਅੱਜ ਖੁਸ਼ੀ ਮਿਲੀ ਹੈ, ਜੇ ਤੁਹਾਨੂੰ ਖੁਸ਼ੀ ਮਿਲੀ ਹੈ ਤਾਂ ਯਾਰ ਬਾਈ ਤਾੜੀ ਦਿਲੋਂ ਮਾਰੋ। ਇਹ ਜੋ ਅੱਜ ਹੋ ਗਿਆ, ਇਹ ਸਿਰਾ ਹੋ ਗਿਆ। ਜੇ ਵਾਕਈ ਸਿਰਾ ਹੋ ਗਿਆ ਤਾਂ ਬਾਈ ਇੱਕ ਤਾੜੀ ਹੋਰ ਮਾਰ ਦਿਓ। ਆ ਸੀਨ।
ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਿਸ਼ੇਸ਼
ਆ ਆ ਛੋਟੀ ਬੱਚੀ ਵੀ ਲੈ ਕੇ ਆ ਵੀ ਨੌਜਵਾਨ, ਆ ਜਾ ਆ ਜਾ।
ਗੁੱਡੀਆ ਮੰਨਤ, ਦਲਵੀਰ ਵੀ ਆਇਆ। ਮੈਂ ਵੀ ਦਲਵੀਰ ਖੁਸ਼ੀ ਨੂੰ ਭਾਵੇਂ ਗੱਡੀ ਵੱਡੀ ਮਿਲਣੀ ਹੈ, ਪਰ ਅੱਜ ਵਾਲਾ ਸਨਮਾਨ ਇਹ ਸਿਰਾ ਹੈ। ਨੰਗਲ ਅੰਬੀਆਂ ਦਾ ਸੰਦੀਪ, ਮਾਤਾ ਜੀ ਸੰਦੀਪ ਲੁੱਧਰ ਜਲਾਲਪੁਰੀਆ ਪਾਲਾ। ਮੱਖਣ ਅਲੀ ਜੀ ਕਹਿੰਦੇ ਨੰਗੇ ਪੈਰੀ ਮਾਤਾ ਜੀ ਜਾਂਦੇ ਰਹੇ, ਮਾਵਾਂ ਸਦਾ ਦੁਆਵਾਂ ਮੰਗਦੀਆਂ। ਸਤਿ
ਕਰ ਦੇਣਾ ਰੱਬ ਦੀ ਸੌ, ਮਾਂ ਦਾ ਪਿਆਰ ਵੀ ਸਵੱਲਾ ਹੈ, ਮਾਂ ਦਾ ਪਿਆਰ ਸਵੱਲਾ ਹੈ। ਇਹ ਮਾਵਾਂ ਆਪਣੇ ਕਰਕਮਲਾਂ ਦੇ ਨਾਲ ਆ ਪਲੇਅਰਾਂ ਦੀਆਂ ਮਾਵਾਂ ਨੂੰ ਜੋ ਹੈ ਇਸ ਸਮੇਂ ਮਾਨ ਸਨਮਾਨ ਆਪਣੇ ਕਰਕਮਲਾਂ ਦੇ ਨਾਲ ਇਹ ਪਲੇਅਰ ਜੋ ਹੈ ਉਹ ਮਾਵਾਂ ਨੂੰ ਇਹ ਮਾਨ ਸਨਮਾਨ ਦੇਣਗੇ। ਸੋ ਇਹ ਵੀ ਵੱਡਾ ਮਾਨ ਸਨਮਾਨ ਜ਼ਿੰਦਗੀ ਦਾ ਹੋਵੇਗਾ। ਲਓ ਬੋਲੇ ਸੋ ਨਿਹਾਲ।
ਸ਼੍ਰੀ ਅਕਾਲ। ਹੁਣ ਇੱਕ ਤਾੜੀ, ਇਹ ਮੋਟਰਸਾਈਕਲ ਇਹ ਖਿਡਾਰੀ ਕਦੇ ਨਹੀਂ ਵੇਚਣਗੇ, ਇਦਾਂ ਹੀ ਰਹਿਣਗੇ। ਇੱਕ ਤਾੜੀ ਹੁਣ ਮਾਰਨੀ ਹੈ, ਕਿਹਦੇ ਲਈ ਮਾਰਨੀ ਹੈ? ਜਿਹਨੇ ਚਾਰੇ ਮੋਟਰਸਾਈਕਲ ਸਪਾਂਸਰ ਕੀਤੇ ਆ, ਪਰ ਨਾਂ ਨਹੀਂ ਬੁਲਾਇਆ।
ਲੈ ਵੀ ਬਾਈ, ਜਿੱਥੇ ਤੂੰ ਦੇਖਦਾ ਹੈ,
ਸਤਿ ਸ੍ਰੀ ਅਕਾਲ।
ਇੱਕ ਤਾੜੀ ਫੇਰ ਮਾਰ ਦਿਓ ਉਸ ਵੀਰ ਦੇ ਨਾਂ ਤੇ। ਇਹ ਇਤਿਹਾਸ ਹੈ, ਹੋਮੇ ਨਾਲ ਦੁਨੀਆ ਭਰੀ ਹੈ, ਪਰ ਵਿਰਲੇ ਪੁਰਸ਼ ਨੇ ਜੋ ਇਦਾਂ ਦਾ ਕੰਮ ਕਰਦੇ ਆ। ਦੁਨੀਆ ਦੇ ਵਿੱਚ ਨਾਮ ਹੈ, ਅੱਜ ਦੁਨੀਆ ਸੋਚੀ ਪਾਤੀ ਉਸ ਇਨਸਾਨ ਨੇ। ਤੇ ਜੇ ਕਿਸੇ ਦਾ ਨਾਮ ਬੋਲੋ ਤੇ ਉਹਨੂੰ ਗਾਲਾਂ ਹੀ ਕੱਢਦੇ ਆ ਲੋਕ, ਪਰ ਜਿਹਦਾ ਨਹੀਂ ਬੋਲਿਆ ਗਿਆ ਉਹਨੇ ਦੁਨੀਆ ਸੋਚਾਂ 'ਚ ਪਾਤੀ ਵੀ ਪੰਜ ਤੋਂ ਸੱਤ ਲੱਖ।
ਨਾ ਨਾ ਅਮਨ, ਨਾ ਇੱਕ ਇਦਾਂ ਦੀ ਚੀਜ਼ ਹੈ। ਰਮਦਾਸ ਕੱਪ ਸੀਗਾ, ਇੱਕ ਬੰਦਾ ਪਾਣੀ ਪਿਆਉਂਦਾ, ਕਹਿੰਦਾ ਭਾਜੀ ਮੇਰਾ ਨਾਂ ਬੋਲਦੇ, ਉਹਦਾ ਨਾਂ ਬੋਲਤਾ। ਉਹ ਤਿੰਨ ਮਿੰਟ ਬਾਅਦ ਫੇਰ ਆਇਆ, ਭਾਜੀ ਨਾਂ ਬੋਲਦੇ, ਫੇਰ ਬੋਲਤਾ। ਹਾਫ ਟਾਈਮ 'ਚ ਕਹਿੰਦਾ ਫੇਰ ਬੋਲਦੇ, ਫੇਰ ਬੋਲਤਾ। ਮੈਂ ਕਿਹਾ ਜੋਬਨ ਯਾਰ ਇਹ ਬੰਦਾ ਰੱਜਦਾ ਹੀ ਨਹੀਂ। ਉਹ ਜੋਬਨ ਕਹਿੰਦਾ ਯਾਰ ਭਾਜੀ ਇੱਕ ਵਾਰੀ ਬੋਲਦੇ, ਉਹਦਾ ਨਾਂ ਬੋਲਤਾ। ਮੈਂ ਉਹਨੂੰ ਕਿਹਾ ਵੀ ਤੂੰ ਰੱਜਿਆ ਨਹੀਂ।
ਲਓ,
ਉਹ ਕਹਿੰਦਾ ਅਜੇ ਤੱਕ ਰੱਬ ਨਹੀਂ ਰੱਜਿਆ, ਬੰਦਾ ਕਿੱਥੋਂ ਰੱਜੂਗਾ? ਨਾਂ ਇਹੋ ਜਿਹੀ ਚੀਜ਼ ਹੈ ਵੀ ਰੱਬ ਵੀ ਕਹਿੰਦਾ ਵੀ ਮੇਰਾ ਨਾਂ ਲਓ, ਪਰ ਆਹ ਬੰਦਾ ਨਾਂ ਤੋਂ ਰੱਜਿਆ ਹੋਇਆ।
ਸਹੀ ਗੱਲ ਹੈ ਜੀ।
ਇਹਦੇ ਲਈ ਇੱਕ ਜੈਕਾਰਾ ਛੱਡ ਦਿਓ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਉਹ ਸਵਾਦ ਆ ਨੰਗਲ ਅੰਬੀਆ ਤੇ ਇੱਕ ਲਲਕਾਰਾ ਮਾਰ ਦਿਓ। ਲਓ, ਦੁਨੀਆ ਖੁਸ਼ ਹੈ, ਆਨੰਦ ਹੈ ਮੇਰੇ ਵੀਰੋ। ਸੰਦੀਪ ਖੁਸ਼ੀ ਲੁੱਦਰ ਪਾਲਾ ਨਾ ਕਬੱਡੀ ਦੇ ਵੱਡੇ ਮੇਰੇ ਵੀਰੋ, ਨਾ ਕਬੱਡੀ ਦੇ ਵੱਡੇ। ਆਨੰਦ ਮਾਰ ਰਹੀ ਹੈ ਦੁਨੀਆ। ਇੱਕ ਗੇੜਾ ਹੋਰ ਦੇ ਦੇ ਸੰਦੀਪ, ਦੇ ਦੇ ਗੇੜਾ। ਉਹ ਬਾਹ ਸੰਦੀਪ, ਜਿਉਂਦਾ ਵਸਦਾ ਰਹਿ। ਦੁੱਗਿਆ ਵਾਲਿਆ ਤੇਰੀ ਹਜ਼ਾਰਾਂ ਸਾਲ ਦੀ ਉਮਰ ਹੋਵੇ, ਹਿੜਵੇ ਵਾਲਿਆ ਤੇਰਾ ਏਦਾਂ ਹੀ ਨਾਂ ਚੱਲਦਾ ਰਵੇ, ਜਲਾਲਪੁਰੀਆ ਤੇਰੀ ਦੁਨੀਆ ਏਦਾਂ ਹੀ ਦੀਵਾਨੀ ਰਵੇ, ਚੜ੍ਹਤ ਰਵੇ। ਕਹਿੰਦੇ ਇਹਨਾਂ ਖਿਡਾਰੀਆਂ ਦੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ, ਬੇਨਤੀ ਹੈ, ਉਹ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਚਾਰ ਖਿਡਾਰੀਆਂ ਦੀ ਇੱਕ ਖੂਬੀ ਹੈ, ਸੰਦੀਪ ਦੋ ਹਜ਼ਾਰ ਚੌਦਾਂ ਦਾ ਮਹਿੰਗਾ ਖਿਡਾਰੀ ਹੈ, ਪਾਲਾ ਦੋ ਹਜ਼ਾਰ ਪੰਦਰਾਂ ਦਾ ਮਹਿੰਗਾ ਖਿਡਾਰੀ ਹੈ, ਲੁੱਦੜ ਸੋਲਾਂ ਦਾ ਮਹਿੰਗਾ ਖਿਡਾਰੀ ਹੈ ਤੇ ਖੁਸ਼ੀ ਜੋ ਹੈ ਉਹ ਦੁਨੀਆ ਦਾ ਮੋਸਟ ਵੈਲਿਊਏਬਲ ਪਲੇਅਰ, ਦੁਨੀਆ ਦਾ ਫੇਵਰਿਟ ਖਿਡਾਰੀ ਹੈ। ਤਾੜੀਆਂ ਇੱਕ ਵਾਰੀ ਫਿਰ ਮਾਰ ਦਿਓ ਇਹਨਾਂ ਨੌਜਵਾਨਾਂ ਦੇ, ਇਹਨਾਂ ਦੇ ਨਾਮ ਇੱਕ ਰਿਕਾਰਡ ਬਣੇ ਨੇ।
ਲੈ ਵੀ ਬਾਜਵਾ ਵਾਲਾ, ਹੁਣ ਕੋਈ ਘਾਟ ਤਾਂ ਨਹੀਂ। ਬਾਅਦ ਦੇ ਵਿੱਚ ਨੰਗਲਾਂ ਵਾਲੇ ਨੇ ਲਾਂਭਾ ਦੇ ਦੇਣਾ ਵੀ ਆਹ ਚੀਜ਼ ਨਹੀਂ ਹੋਈ। ਤਾਰੀ ਢੱਡੋ ਵਾਲੀ ਹੈ, ਦੋ ਮਹੀਨੇ ਹੋ ਗਏ। ਇੱਕ ਗੱਲ ਦੱਸਾਂ, ਸੰਦੀਪ ਨੇ ਜਦੋਂ